ਸਾਡੇ ਸਿੱਖ ਭਰਾਵਾਂ 'ਚ ਉਹੀ ਪਿਆਰ ਦਿਸਦਾ ਹੈ ਜਿਹੜਾ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੂੰ ਭਾਈ ਮਰਦਾਨਾ ਜੀ ਦਿਸਦਾ ਸੀ। ਮੈਂ ਹੈਰਾਨ ਹਾਂ, ਪਿਛਲੇ ਵਾਰ ਇੱਕ ਐਂਕਰ ਆਈ ਮੇਰੇ ਕੋਲੇ, ਮੈਨੂੰ ਪੁੱਛਣ ਲੱਗੀ, ਕਹਿੰਦੀ ਮੈਂ ਡੇਢ ਕਿਲੋਮੀਟਰ ਤੁਰਦੀ ਆ ਰਹੀ ਹਾਂ ਵੀ ਲੋਕ ਹਾਕਾਂ ਮਾਰ ਕੇ ਪ੍ਰਸ਼ਾਦ ਵਾਸਤੇ, ਲੰਗਰ ਵਾਸਤੇ ਕਹਿੰਦੇ ਨੇ ਵੀ ਤੁਹਾਡੇ ਕੋਲ ਲਾਈਨਾਂ ਲਾਈ ਖੜੇ ਨੇ ਤੇ ਤੁਸੀਂ ਪਿੱਛੇ ਬੈਠੇ ਹੋ, ਇਹ ਕੀ ਗੱਲ? ਮੈਂ ਕਿਹਾ ਪਿਆਰ ਦਾ ਮਾਮਲਾ ਹੈ। ਨਵਾਬ ਸ਼ੇਰ ਮੁਹੰਮਦ ਖਾਨ ਦੇ ਹਾਂ ਦਾ ਨਾਰਾ ਮਾਰਿਆ ਸੀ ਤਾਂ ਸੂਬਾ ਸਰਹੰਦ ਜਿਹੜਾ ਸੀਗਾ ਵਜੀਦ ਖਾਂ ਤਿਆਰ ਹੋ ਗਿਆ ਸੀ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਛੱਡਣ ਲਈ। ਸੁੱਚਾਨੰਦ ਦੁਸ਼ਟ ਕੋਲੋਂ ਬੋਲ ਉੱਠਿਆ, ਵੇਖ ਸੂਬਿਆ ਰਹਿਮ ਜੇ ਖਾਏਗਾ ਤੂੰ, ਵੇਖ ਸੂਬਿਆ ਰਹਿਮ ਜੇ ਖਾਏਗਾ ਤੂੰ, ਜਦ ਇਹ ਪੁੱਜ- ਜਦ ਪੁੱਜੇ ਇਹ ਪਾਸ ਗੋਬਿੰਦ ਸਿੰਘ ਦੇ ਲੈਸਨ ਵੈਰ ਉਦੋਂ ਪਛਤਾਏਗਾ ਤੂੰ। ਦੂਸਰੀ ਵਾਰ ਸਾਹਿਬਜ਼ਾਦਿਆਂ ਨੂੰ ਸਜ਼ਾ ਦੇ ਲਈ ਤਿਆਰ ਹੋ ਗਿਆ। ਫਿਰ ਉਹ ਜਿਹੜੀ ਸੋਗਦਾਇਕ ਘਟਨਾ ਵਾਪਰੀ ਹੈ, ਜਿਹਨੂੰ ਅਸੀਂ ਬਿਆਨ ਕਰਦੇ ਹੋਏ ਵੀ ਸਾਡਾ ਦਿਲ ਰੋਂਦਾ ਹੈ।
ਅਸੀਂ ਦੇਖੀਏ ਤਾਂ ਅੱਜ ਕਿਤੇ ਨਾ ਕਿਤੇ ਕੌਮ ਦੇ ਵਿੱਚ ਦੋ ਫਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਅੱਜ ਅਸੀਂ ਜਿਹੜੇ ਧਾਰਮਿਕ ਲੋਕ ਹਾਂ, ਉਹ ਧਰਮ ਦੇ ਧਾਰਮਿਕ ਨਹੀਂ ਹੈਗੇ।
ਜੀ।
ਜਾਂ ਤਾਂ ਅਸੀਂ ਨਾਮ ਦੇ ਧਾਰਮਿਕ ਹਾਂ, ਜਾਂ ਜਨਮ ਦੇ ਧਾਰਮਿਕ ਹਾਂ, ਜਾਂ ਪਹਿਰਾਵੇ ਦੇ ਧਾਰਮਿਕ ਹਾਂ। ਸੱਚਾ ਮੁਸਲਮਾਨ ਜਿਸ ਰੱਬ ਦੀ ਪੂਜਾ ਪਾਠ ਕਰਦਾ ਹੈ, ਜਿਸ ਦੀਆਂ ਨਮਾਜ਼ਾਂ ਪੜ੍ਹਦਾ ਹੈ, ਜਿਸ ਦੇ ਰੋਜ਼ੇ ਰੱਖਦਾ ਹੈ, ਜਿਸ ਦਾ ਹੱਜ ਕਰਦਾ ਹੈ, ਉਸ ਦੇ ਪਰਿਵਾਰ ਦੇ ਮੈਂਬਰ ਤੋਂ ਨਫ਼ਰਤ ਕਿਵੇਂ ਕਰ ਸਕਦਾ ਹੈ? ਜਿਸ ਨੇ ਕਿਸੇ ਨਿਰਦੋਸ਼ ਜਾਨ ਦੀ ਹੱਤਿਆ ਕੀਤੀ, ਉਹ ਸਭ ਕੁਝ ਹੋ ਸਕਦਾ ਹੈ, ਪਰ ਸੱਚਾ ਮੁਸਲਮਾਨ ਨਹੀਂ ਹੋ ਸਕਦਾ। ਇੱਕ ਸੂਬੇ ਸਰਹੰਦ ਨੇ ਇਸਲਾਮ ਦੇ ਕਾਨੂੰਨ ਨੂੰ ਤੋੜ ਕੇ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਇਸ ਲਈ ਉਹ ਇਸਲਾਮ ਦਾ ਮੁਜਰਮ ਪਹਿਲਾਂ ਹੈ, ਸਿੱਖੀ ਦਾ ਮੁਜਰਮ ਮਗਰੋਂ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੇ ਬਾਲ ਅਵਸਥਾ ਅੰਦਰ ਹੀ ਭਾਈ ਮਰਦਾਨੇ ਦੀ ਮਾਤਾ ਤੋਂ ਭਾਈ ਮਰਦਾਨੇ ਨੂੰ ਆਪਣੇ ਲਈ ਮੰਗ ਕੇ ਸਿੱਖ ਮੁਸਲਮਾਨ ਸਾਂਝ ਦੀ ਨੀਂਹ ਰੱਖ ਦਿੱਤੀ ਸੀ।
ਯਾਰ ਖਾਂ ਜੋਗੀ ਲਿਖਦੇ ਨੇ ਕਿ ਬਦਲਾ ਹੀ ਲੈਣਾ ਹੈ तो लेंगे बाप से, महफूज रखे इस पाप से। ਸੋ ਇਸੇ ਹੀ ਧਰਤੀ ਤੇ ਅ, ਨਵਾਬ ਸ਼ੇਰ ਖਾਂ ਮੁਹੰਮਦ ਸੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੇ ਹੱਕ ਦੇ ਵਿੱਚ ਨਾਰਾ ਮਾਰਿਆ ਸੀ। ਅੱਜ ਉਹਨਾਂ ਦੀ ਸੱਤਵੀਂ ਪੀੜ੍ਹੀ ਹਰ ਸਾਲ ਇਸੇ ਹੀ ਪਾਵਨ ਸਥਾਨ ਤੇ ਉਸੇ ਹੀ ਤਰ੍ਹਾਂ ਮਿੱਠੇ ਚੌਲਾਂ ਦਾ ਲੰਗਰ ਲਾਉਂਦੀ ਹੈ, ਆਪ ਆ ਕੇ ਇਸ ਧਰਤੀ ਨੂੰ ਸਿਜਦਾ ਕਰਦੀ ਹੈ। ਕਹਿੰਦੇ ਕਿ ਸਾਡੇ ਪੂਰਵਜਾਂ ਨੇ ਅ, ਛੋਟੇ ਸਾਹਿਬਜ਼ਾਦਿਆਂ ਦੇ ਹਾਂ ਦਾ ਨਾਰਾ ਮਾਰਿਆ ਸੀ ਕਿ ਅਸੀਂ ਜੇ ਬਦਲਾ ਲੈਣਾ ਤਾਂ ਉਹਨਾਂ ਦੇ ਬਾਪ ਤੋਂ ਲਵਾਂਗੇ, ਇਹਨਾਂ ਬੱਚਿਆਂ ਨਾਲ ਸਾਡਾ ਕੋਈ ਕਸੂਰ ਨਹੀਂ। ਤਾਂ ਅ- ਅੱਜ ਵੀ ਇਹ ਜਦੋਂ ਡਾਕਟਰ ਨਸੀਰ ਅਕਸਰ ਅਖਤਰ ਜੀ ਇੱਥੇ ਆਉਂਦੇ ਨੇ ਤਾਂ ਬੜੇ ਪਿਆਰ ਦੇ ਨਾਲ ਇਤਿਹਾਸ ਵੀ ਸੁਣਾਉਂਦੇ ਨੇ ਤੇ ਸਿਜਦਾ ਵੀ ਕਰਦੇ ਨੇ ਇਸ ਧਰਤੀ ਨੂੰ। ਗੱਲਬਾਤ ਵੀ ਕਰਾਂਗੇ। ਅੱਜ ਫੇਰ ਸਾਡੇ ਨਾਲ ਗੱਲਬਾਤ ਕਰਨ ਲਈ ਇੱਥੇ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਫਤਿਹ ਜੀ, ਫਤਿਹ। ਮੈਂ ਬਹੁਤ ਧੰਨਵਾਦੀ ਹਾਂ, ਤੁਸੀਂ ਆਪਣੇ ਚੈਨਲ ਦੇ ਰਾਹੀਂ ਮੈਨੂੰ ਅ, ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਔਰ ਉਹਨਾਂ ਸੱਚਾਈਆਂ ਨੂੰ ਜਿਹੜੀਆਂ ਕਿ ਜਾਣਬੁੱਝ ਕੇ ਭੈੜੇ ਲੋਕਾਂ ਨੇ ਸਾਡੇ ਅੱਖਾਂ ਤੋਂ ਉਹਲੇ ਰੱਖੀਆਂ ਗਈਆਂ ਸੀਗੀਆਂ ਇੱਕ ਸਾਜ਼ਿਸ਼ ਦੇ ਤਹਿਤ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਜੇ ਦੇਖਿਆ ਜਾਵੇ ਹਰ ਸਾਲ ਤੁਸੀਂ ਆਉਂਦੇ ਹੋ, ਹਰ ਸਾਲ ਕੀ ਤੁਹਾਨੂੰ ਇੱਥੇ ਵੱਖਰਾ ਮਹਿਸੂਸ ਹੁੰਦਾ ਹੈ ਜਦੋਂ ਵੀ ਆ ਕੇ ਇਸ ਪਾਵਨ ਧਰਤੀ ਨੂੰ ਸਿਜਦਾ ਕਰਦੇ ਹੋ?
ਦੇਖੋ, ਅਸੀਂ ਹਰ ਸਾਲ ਹਾਅ ਦੇ ਨਾਰੇ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ। ਉਸੇ ਹੀ ਪਿਆਰ ਤੇ ਪਹਿਰਾ ਦਿੰਦੇ ਹੋਏ, ਉਸੇ ਹੀ ਦੁੱਖ ਤੇ ਪਹਿਰਾ ਦਿੰਦੇ ਹੋਏ ਜਿਹੜਾ ਸਤਾਰਾਂ ਸੌ ਚਾਰ ਚ ਨਵਾਬ ਸ਼ੇਰ ਮੁਹੰਮਦ ਖਾਨ ਨੇ ਸੂਬੇ ਸਰਹੰਦ ਦੀ ਧਰਤੀ ਤੇ ਸੂਬੇ ਸਰਹੰਦ ਦੀ ਕਚਹਿਰੀ 'ਚ ਹਾਅ ਦਾ ਨਾਰਾ ਮਾਰਿਆ ਸੀ, ਉਸੇ ਹੀ ਹਾਅ ਦੇ ਨਾਰੇ ਤੇ ਪਹਿਰਾ ਦੇਣ ਲਈ ਅਸੀਂ ਹਰ ਵਾਰ ਪਹੁੰਚਦੇ ਹਾਂ। ਔਰ ਸਾਨੂੰ ਸਾਡੇ ਸਿੱਖ ਭਰਾਵਾਂ 'ਚ ਉਹੀ ਪਿਆਰ ਦਿਸਦਾ ਜਿਹੜਾ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੂੰ ਭਾਈ ਮਰਦਾਨਾ ਜੀ ਦਿਖਦਾ ਸੀ, ਜਿਹੜਾ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸੂਫੀ ਮੀਆਂ ਮੀਰ ਦਿਸਦਾ ਸੀ, ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪੀਰ ਬੁੱਧੂ ਸ਼ਾਹ ਚ ਨਿਹੰਗ ਖਾਂ ਸੇ ਗਨੀ ਖਾਂ ਸੌਰੀ ਨਬੀ ਖਾਂ ਤੇ ਗਨੀ ਖਾਂ ਦਿਸਦਾ ਸੀ, ਉਹੀ ਪਿਆਰ।
ਬਿਲਕੁਲ। ਜੀ।
ਮੈਂ ਹੈਰਾਨ ਆ, ਪਿਛਲੇ ਵਾਰ ਇੱਕ ਐਂਕਰ ਆਈ ਮੇਰੇ ਕੋਲੇ, ਮੈਨੂੰ ਪੁੱਛਣ ਲੱਗੀ, ਕਹਿੰਦੀ ਮੈਂ ਡੇਢ ਕਿਲੋਮੀਟਰ ਤੁਰਦੀ ਆ ਰਹੀ ਹਾਂ ਵੀ ਲੋਕ ਹਾਕਾਂ ਮਾਰ ਕੇ ਪ੍ਰਸ਼ਾਦ ਵਾਸਤੇ ਲੰਗਰ ਵਾਸਤੇ ਕਹਿੰਦੇ ਨੇ ਵੀ ਤੁਹਾਡੇ ਕੋਲ ਲਾਈਨਾਂ ਲਾਈ ਖੜੇ ਨੇ ਤੇ ਤੁਸੀਂ ਪਿੱਛੇ ਬੈਠੇ ਹੋ, ਇਹ ਕੀ ਗੱਲ?
ਹੂੰ ਹਾਂ
ਮੈਂ ਕਿਹਾ ਪਿਆਰ ਦਾ ਮਾਮਲਾ ਹੈ, ਠੀਕ ਹੈ।
ਜੀ, ਬਿਲਕੁਲ, ਹਾਂ
ਨਹੀਂ, ਅਸੀਂ ਲੋਕਾਂ ਨੂੰ ਇਸ ਮਿੱਠੇ ਚਾਵਲਾਂ ਰਾਹੀਂ ਪਿਆਰ ਮਿਠਾਸ ਬਣਨ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ ਬਿਲਕੁਲ।
ਠੀਕ ਹੈ, ਇਹ
ਸ਼ੇਰ ਨੂੰ ਜੇ ਅਸੀਂ ਮੁਹੰਮਦ ਖਾਂ ਜੀ ਦੀ ਗੱਲ ਕਰੀਏ, ਉਹਨਾਂ ਨੇ ਹਾਂ ਦਾ ਨਾਰਾ ਮਾਰਿਆ ਮਾਰਿਆ ਸੀ ਤੇ ਤੁਸੀਂ ਮਿੱਠੇ ਚੌਲਾਂ ਦੇ ਨਾਲ ਪਿਆਰ ਵੰਡ ਰਹੇ ਹੋ।
ਚੀਜ਼ ਬਣ ਬਣ ਰਿਹਾ।
ਬਿਲਕੁਲ
ਦੇਖੋ, ਇਤਿਹਾਸ ਦੱਸਦਾ, ਇੱਕ ਕਿਤਾਬ ਹੈ ਸਾਹਿਬਜ਼ਾਦਿਆਂ ਦੇ ਸ਼ਹੀਦ ਸ਼ਹੀਦੀ ਦੇ ਪ੍ਰਸੰਗ, ਚੇਤਨ ਸਿੰਘ ਨੇ ਲਿਖੀ ਹੈ, ਪੰਜ ਸੌ ਪਚੱਤਰ ਤੇ ਛਿਹੱਤਰ ਪੇਜ ਤੇ ਲਿਖਦਾ ਉਹ ਕਿ ਜਦੋਂ ਨਵਾਬ ਸ਼ੇਰ ਮੁਹੰਮਦ ਖਾਨ ਨੇ ਹਾਅ ਦਾ ਨਾਰਾ ਮਾਰਿਆ ਸੀ ਤਾਂ ਸੂਬਾ ਸਰਹੰਦ ਜਿਹੜਾ ਸੀਗਾ ਵਜੀਦ ਖਾਂ ਤਿਆਰ ਹੋ ਗਿਆ ਸੀ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਛੱਡਣ ਲਈ।
ਜੀ, ਹਾਂ ਜੀ।
ਰਹਿਮ ਵਜੀਦ ਖਾਨ ਨੇ ਖਾਇਆ ਏ, ਲੈ ਜਾਓ ਬੁਰਜ ਵਿੱਚ ਤਿੰਨਾਂ ਨੂੰ ਛੱਡ ਦੇਵੋ, ਇਹ ਲਿਖਦੇ ਨੇ, ਸਾਡਾ ਕੀ ਮਾਸੂਮਾਂ ਨੇ ਗਵਾਇਆ ਹੈ।
ਹੂੰ ਹੂੰ ਜੀ।
ਤੇ ਜਦੋਂ ਸੂਬਾ ਸਰਹੰਦ ਉਹਨਾਂ ਨੂੰ ਛੱਡਣ ਲਈ ਤਿਆਰ ਹੋ ਗਿਆ ਤਾਂ ਕੋਲੇ ਬੈਠਾ ਸੁੱਚਾ ਨੰਦ ਜਿਹੜਾ ਸੀਗਾ ਦੁਸ਼ਟੋ ਕੋਲ ਬੋਲ ਉੱਠਿਆ। ਸੁੱਚਾ ਨੰਦ ਦੁਸ਼ਟ ਕੋਲੋਂ ਬੋਲ ਉੱਠਿਆ, ਵੇਖ ਸੂਬਿਆ ਰਹਿਮ ਜੇ ਖਾਏਗਾ ਤੂੰ, ਵੇਖ ਸੂਬਿਆ ਰਹਿਮ ਜੇ ਖਾਏਗਾ ਤੂੰ, ਜਦ ਇਹ ਜਦ ਪੁੱਜੇ ਇਹ ਪਾਸ ਗੋਬਿੰਦ ਸਿੰਘ ਦੇ ਲੈਸਨ ਵੈਰ ਉਦੋਂ ਪਛਤਾਏਗਾ ਤੂੰ।
ਹੂੰ ਬਿਲਕੁਲ।
ਸੱਪ ਦੇ ਪਿੱਛੇ ਸੱਪ ਦੇ ਪੁੱਤਰ ਸੱਪ ਹੀ ਹੋਵਨੇ ਨੇ, ਭਾਵੇਂ ਕਿੰਨਾ ਪਿਆਰ ਵਧਾਏਗਾ ਤੂੰ।
ਹਾਂ ਹਾਂ ਬਿਲਕੁਲ।
ਠੀਕ ਹੈ ਨੀ? ਸੋਲਾਂ ਜੰਮ ਸੋਲਾਂ ਜੰਮਦੀਆਂ ਦੇ ਮੂੰਹ ਇੰਨੇ ਤਿੱਖੇ, ਦੇਸਨ ਦੁੱਖ ਜੇ ਨਾ ਪੁਟਵਾਏਗਾ ਤੂੰ।
ਹੂੰ
ਅੱਗੇ ਇੱਕ ਗੋਬਿੰਦ ਸਿੰਘ ਵਕਤ ਪਾਇਆ, ਦੋ ਹੋਰ ਹੋ ਜਾਣ ਸਿਆਰ ਸੂਬੇ, ਦੋ ਹੋ ਹੋਰ ਹੋ ਜਾਣ ਤਿਆਰ ਸੂਬੇ।
ਜੀ,
ਯਾਨੀ ਕਿ ਉਹਨੇ ਜਦੋਂ ਭੜਕਾਇਆ ਤਾਂ ਸੂਬਾ ਸਰਹੰਦ ਦੂਸਰੀ ਵਾਰ ਸਾਹਿਬਜ਼ਾਦਿਆਂ ਨੂੰ ਸਜ਼ਾ ਦੇ ਲਈ ਤਿਆਰ ਹੋ ਗਿਆ। ਫਿਰ ਉਹ ਜਿਹੜੀ ਸੋਗਦਾਇਕ ਘਟਨਾ ਵਾਪਰੀ ਹੈ, ਜਿਹਨੂੰ ਅਸੀਂ ਬਿਆਨ ਕਰਦੇ ਹੋਏ ਵੀ ਸਾਡਾ ਦਿਲ ਰੋਂਦਾ ਔਰ ਅਸੀਂ ਦਰਦ ਮਹਿਸੂਸ ਕਰਦੇ ਹਾਂ ਉਸ ਚੀਜ਼ ਨੂੰ।
ਬਿਲਕੁਲ ਜੀ, ਬਿਲਕੁਲ। ਜੇ ਅਸੀਂ ਦੇਖੀਏ ਤਾਂ ਅੱਜ ਕਿਤੇ ਨਾ ਕਿਤੇ ਕੌਮ ਦੇ ਵਿੱਚ ਦੋ ਫਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਹਿੰਦੂ ਸਿੱਖ, ਮੁਸਲਿਮ ਸਿੱਖ, ਇਦਾਂ ਕਰਕੇ ਲੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਪਰ ਜਦੋਂ ਅਸੀਂ ਗੱਲ ਕਰਦੇ ਹਾਂ ਮੁਸੱਲੇ ਈਮਾਨ, ਮੁਸਲਮਾਨ ਈਮਾਨ ਦਾ ਪੱਕਾ ਹੁੰਦਾ ਜੀ, ਬਿਲਕੁਲ।
ਮੁਸੱਲਮ ਈਮਾਨ, ਮੁਸੱਲਮ ਈਮਾਨ ਨੂੰ ਕਹਿੰਦੇ ਜਿਹੜਾ ਲਗਾਤਾਰ ਰਹੇ।
ਹੂੰ।
ਜਿਹੜਾ ਮੁਸਲਮ ਈਮਾਨ ਦਾ ਵੀ ਉਹ ਕਿਸੇ ਵੇਲੇ ਵੀ ਈਮਾਨ ਤੋਂ ਖਾਲੀ ਨਾ ਹੋਵੇ। ਪ੍ਰੋਬਲਮ ਇਹ ਹੈ ਨਾ, ਅੱਜ ਅਸੀਂ ਜਿਹੜੇ ਧਾਰਮਿਕ ਲੋਕ ਹਾਂ, ਉਹ ਧਰਮ ਦੇ ਧਾਰਮਿਕ ਨਹੀਂ ਹੈਗੇ।
ਜੀ ਜੀ
ਜਾਂ ਤਾਂ ਅਸੀਂ ਨਾਮ ਦੇ ਧਾਰਮਿਕ ਹਾਂ, ਜਾਂ ਜਨਮ ਦੇ ਧਾਰਮਿਕ ਹਾਂ, ਜਾਂ ਪਹਿਰਾਵੇ ਦੇ ਧਾਰਮਿਕ ਹਾਂ।
ਜੀ
ਧਰਮ ਦੇ ਧਾਰਮਿਕ ਨਹੀਂ ਹੈਗੇ।
ਬਿਲਕੁਲ।
ਅਸੀਂ ਧਰਮ ਦੀਆਂ ਸਿੱਖਿਆਵਾਂ ਨੂੰ ਜਾਣਦੇ ਨਹੀਂ ਹੈਗੇ। ਧਰਮ ਜਿਹੜਾ ਤੋੜਦਾ ਨਹੀਂ ਹੁੰਦਾ, ਜੋੜਦਾ ਹੁੰਦਾ। ਕੋਈ ਵੀ ਧਰਮ ਹੈ, ਤੋੜਦਾ ਨਹੀਂ ਹੈ, ਜੋੜਦਾ ਹੈ। ਧਰਮ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ। ਜੇ ਸਾਡੇ ਵਿਚਕਾਰ ਕੋਈ ਚੀਜ਼ ਨਫ਼ਰਤ ਪਾ ਰਹੀ ਹੈ, ਤੋੜ ਪੈਦਾ ਕਰ ਰਹੀ ਹੈ, ਤਾਂ ਅਧਰਮ ਹੈ, ਧਰਮ ਦੇ ਭੇਸ 'ਚ ਹੈ। ਦੇਖੋ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇਖੋਗੇ, ਦਸਮ ਗ੍ਰੰਥ ਅਕਾਲ ਉਸਤਤ ਅੰਗ ਸਤਾਰਾਂ ਤੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ।
ਬਿਲਕੁਲ।
ਸ੍ਰੀ ਦਸਮ ਗ੍ਰੰਥ ਅਕਾਲ ਉਸਤਤ ਅੰਗ ਬਿਆਲੀ, ਜਿਨ ਪ੍ਰੇਮ ਕੀਓ ਤਿਨੀ ਪ੍ਰਭ ਪਾਇਓ।
ਹੂੰ
ਸ੍ਰੀ ਗੁਰੂ ਗ੍ਰੰਥ ਸਾਹਿਬ ਸੋਰਠ ਮਹੱਲਾ ਪੰਜਵਾਂ ਅੰਗ ਛੇ ਸੌ ਗਿਆਰਾਂ, ਇੱਕ ਪਿਤਾ ਇੱਕ ਕੇ ਬਾਰਿਕ, ਯਾਨੀ ਕਿ ਇੱਕੋ ਹੀ ਗੱਲ ਕੀਤੀ ਜਾ ਰਹੀ ਹੈ।
ਬਾਰੇ।
ਤੇ ਇਸਲਾਮ 'ਚ ਵੀ ਕਿਹਾ ਅਲ ਖਲਕੂ ਅਯਾਲੁੱਲਾਹ, ਸਾਰੀ ਸ੍ਰਿਸ਼ਟੀ ਜਿਹੜੀ ਹੈ, ਸਾਰੀ ਦੁਨੀਆ ਦੇ ਵਸਣ ਵਾਲੇ ਇਨਸਾਨ ਉਹ ਰੱਬ ਦਾ ਪਰਿਵਾਰ ਹੈ।
ਜੀ ਬਿਲਕੁਲ। ਹੂੰ
ਤੋ ਇੱਕ ਸੱਚਾ ਮੁਸਲਮਾਨ ਜਿਸ ਰੱਬ ਦੀ ਪੂਜਾ ਪਾਠ ਕਰਦਾ ਹੈ, ਜਿਸ ਦੀਆਂ ਨਮਾਜ਼ਾਂ ਪੜ੍ਹਦਾ ਹੈ, ਜਿਸ ਦੇ ਰੋਜ਼ੇ ਰੱਖਦਾ, ਜਿਸ ਦਾ ਹੱਜ ਕਰਦਾ, ਉਸਦੇ ਪਰਿਵਾਰ ਦੇ ਮੈਂਬਰ ਤੋਂ ਨਫ਼ਰਤ ਕਿਵੇਂ ਕਰ ਸਕਦਾ, ਉਹਦਾ ਬੁਰਾ ਕਿਵੇਂ ਕਰ ਸਕਦਾ? ਅਗਰ ਉਹ ਬੁਰਾ ਕਰਦਾ, ਸੱਚਾ ਮੁਸਲਮਾਨ ਹੈ ਹੀ ਨਹੀਂ। ਮੈਂ ਅਕਸਰ ਕਹਿੰਦਾ ਹੁੰਦਾ, ਜਿਸ ਨੇ ਕਿਸੇ ਨਿਰਦੋਸ਼ ਜਾਨ ਦੀ ਹੱਤਿਆ ਕੀਤੀ, ਉਹ ਸਭ ਕੁਝ ਹੋ ਸਕਦਾ, ਪਰ ਸੱਚਾ ਮੁਸਲਮਾਨ ਨਹੀਂ ਹੋ ਸਕਦਾ।
ਬਿਲਕੁਲ।
ਕਿਉਂਕਿ ਇਸਲਾਮ ਕਹਿੰਦਾ ਹੈ, ਇਸਲਾਮ 'ਚ ਸਭ ਤੋਂ ਵੱਡਾ ਪਾਪ ਜਿਹੜਾ ਹੈ ਉਹ ਸ਼ਿਰਕ ਹੈ, ਉਸ ਪ੍ਰਭੂ ਦਾ, ਉਸ ਰੱਬ ਦਾ ਕਿਸੇ ਨੂੰ ਸ਼ਰੀਕ ਬਣਾਉਣਾ, ਭਾਈਵਾਲ ਬਣਾਉਣਾ ਹਨਾ।
ਬਿਲਕੁਲ। ਔਰਤ ਤੇ ਬੱਚਿਆਂ ਤੇ ਜਿਹੜਾ ਕਿ ਜ਼ੁਲਮ ਵੀ ਨਹੀਂ ਕਰਨਾ।
ਉਸ ਤੋਂ ਬਾਅਦ ਜਿਹੜਾ ਸਭ ਤੋਂ ਵੱਡਾ ਜੁਰਮ ਹੈ, ਉਹ ਕਿਸੇ ਨਿਰਦੋਸ਼ ਦੀ ਹੱਤਿਆ ਕਰਨਾ ਹੈ।
ਹਾਂ ਜੀ।
ਸ਼੍ਰੀ ਗੁਰੂ ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ ਅਲ ਮਾਇਦਾ, ਆਇਤ ਨੰਬਰ ਬੱਤੀ 'ਚ ਕਿਹਾ ਗਿਆ, ਜਿਸ ਨੇ ਕਿਸੇ ਨਿਰਦੋਸ਼ ਜਾਨ ਦੀ ਹੱਤਿਆ ਕੀਤੀ, ਉਹਨੇ ਸਾਰੀ ਇਨਸਾਨੀ ਦੀ ਹੱਤਿਆ ਕਰਤੀ।
ਹੂੰ ਜੀ।
ਤੇ ਜਦੋਂ ਸਮਝ ਲਓ ਵੀ ਉਹਦੇ ਅੰਦਰ ਉਸ ਵੇਲੇ ਈਮਾਨ ਨਹੀਂ ਥਾ, ਈਮਾਨ ਨਿਕਲਿਆ ਤਾਂ ਹੀ ਉਹਨੇ ਕੀਤੀ ਨਾ। ਇਸ ਕਰਕੇ ਮੈਂ ਅਕਸਰ ਕਹਿੰਦਾ ਹੁੰਦਾ ਕਿ ਸੂਬੇ ਸਰਹੰਦ ਨੇ ਇਸਲਾਮ ਦੇ ਕਾਨੂੰਨ ਨੂੰ ਤੋੜ ਕੇ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਇਸ ਲਈ ਉਹ ਇਸਲਾਮ ਦਾ ਮੁਜਰਮ ਪਹਿਲਾਂ ਹੈ, ਸਿੱਖੀ ਦਾ ਮੁਜਰਮ ਮਗਰੋਂ ਹੈ।
ਉਹਨਾਂ ਨੇ ਤਾਂ ਆਪਣੇ ਪਰਿਵਾਰ ਤੇ ਵੀ ਜ਼ੁਲਮ ਕੀਤੇ ਸੀ।
ਪਰਿਵਾਰ ਦੇ ਉਹ ਜਿਹੜੀ ਉਹਦੀ ਬੇਗਮ ਸੀ ਜੈਬੁਨ ਨਿਸਾ, ਉਹਨੇ ਉਹ ਕੀਤਾ।
ਜੀ। ਹਾਂ, ਆਪਣੇ ਪਿਤਾ ਨੂੰ ਵੀ ਉਹਨਾਂ ਨੇ ਬੰਦੀ ਬਣਾਇਆ ਸੀ।
ਜੀ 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 ਜੀ।
ਜਦੋਂ ਤੁਸੀਂ ਇਸ ਪਾਵਨ ਧਰਤੀ ਤੇ ਪਹੁੰਚਦੇ ਹੋ, ਸੰਗਤ ਵੀ ਤੁਹਾਨੂੰ ਮਿਲਦੀ ਆ, ਤੁਹਾਡੇ ਤੋਂ ਸਵਾਲ ਵੀ ਕਰਦੀ ਆ ਵੀ ਜਿਵੇਂ ਉਸ ਵਕਤ ਨਵਾਬ ਸ਼ੇਰ ਮੁਹੰਮਦ ਖਾਂ ਜੀ ਨੇ ਨਾ ਦਾ ਨਾਰਾ ਮਾਰਿਆ, ਤਾਂ ਕੀ ਉਹੀ ਬਖਸ਼ਿਸ਼ਾਂ ਤੁਹਾਨੂੰ ਵੀ ਮਿਲੀਆਂ ਨੇ, ਕਿ ਉਸੇ ਤਰ੍ਹਾਂ ਹੁਣ ਤੁਹਾਡੇ ਕੋਲ ਵੀ ਜਿਹੜਾ ਕਿ ਉਹ ਨਵਾਬੀਆਂ ਨੇ?
ਦੇਖੋ, ਜਦੋਂ ਇਤਿਹਾਸ ਦੱਸਦਾ, ਜਦੋਂ ਨੂਰੇ ਮਾਹੀ ਨੇ ਆ ਕੇ ਦੱਸਿਆ ਨਾ, ਰਾਏਕੋਟ ਠਹਿਰੇ ਉਹਦੇ ਗੁਰੂ ਸਾਹਿਬ ਰਾਇਕੱਲਾ ਕੋਲੇ, ਤਾਂ ਉਹਨੇ ਦੱਸਿਆ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਜੀ ਜੀ
ਤਾਂ ਗੁਰੂ ਸਾਹਿਬ ਨੇ ਪੁੱਛਿਆ ਵੀ ਉਸ ਵੇਲੇ ਕਿਸੇ ਬੰਦੇ ਨੇ, ਕੋਈ ਮਰਦ ਨਹੀਂ ਥਾ ਉਹਦੇ ਵਿੱਚ, ਕਿਸੇ ਨੇ ਆਵਾਜ਼ ਨਹੀਂ ਉਠਾਈ ਕਿ ਹਾਂ ਇੱਕ ਥਾ ਨਵਾਬ ਸ਼ੇਰ ਮੁਹੰਮਦ ਖਾਨ ਮਰਦ, ਜਿਹਨੇ ਉਸ ਸੂਬੇ ਦੇ ਖਿਲਾਫ ਆਵਾਜ਼ ਉਠਾਈ ਹੈ?
ਹਾਂ ਹੂੰ ਜੀ।
ਤੇ ਗੁਰੂ ਸਾਹਿਬ ਨੇ ਉਹਨੂੰ ਵਰ ਉਹਨਾਂ ਨੂੰ ਵਰ ਦਿੱਤਾ ਸੀ, ਇੱਕ ਸ੍ਰੀ ਸਾਹਿਬ ਬਖਸ਼ਿਆ ਸੀ, ਇੱਕ ਕਿਹਾ ਸੀ ਵੀ ਮਲੇਰਕੋਟਲਾ ਵਸਦਾ ਰਹੇ।
ਹਾਂ ਹੂੰ
ਤੇ ਦੇਖੋ, ਸੰਤਾਲੀ ਸੰਤਾਲੀ ਹੋਇਆ ਨਾ, ਚਾਰੇ ਪਾਸੇ ਪੰਜਾਬ 'ਚ ਅੱਗ ਲੱਗੀ ਹੋਈ ਸੀ, ਲੇਕਿਨ ਮਲੇਰਕੋਟਲੇ ਦੀ ਬਾਉਂਡਰੀ 'ਚ ਕੁਛ ਨਹੀਂ ਹੋਇਆ।
ਹੂੰ
ਅਸੀਂ ਉਹੀ ਪੁਰਾਣੇ ਪੰਜਾਬੀ ਹਾਂ, ਬਾਹਰੋਂ ਆਏ ਨਹੀਂ, ਪੰਜਾਬ ਦੇ ਪੁਰਾਣੇ ਪੰਜਾਬੀ ਹਾਂ ਸਾਡੇ।
ਬਿਲਕੁਲ। ਮਲੇਰਕੋਟ ਦੀ ਧਰਤੀ ਤੇ ਅੱਜ ਵੀ ਜਿਹੜਾ ਕਿ ਮਤਲਬ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਇਸ ਪਾਵਨ ਧਰਤੀ ਨੂੰ ਸਿਜਦਾ ਕੀਤਾ ਜਾਂਦਾ।
ਹਾਂ ਜੀ ਹਾਂ।
ਗੱਲ ਕਰਦੇ ਹਾਂ ਕਿ ਅੱਲਾ ਯਾਰ ਖਾਂ ਯੋਗੀ ਨੇ ਬਹੁਤ ਸਤਰਾਂ ਗੁਰੂ ਗੋਬਿੰਦ ਸਿੰਘ ਜੀ ਦੀ ਉਸਤਤ ਦੇ ਵਿੱਚ ਲਿਖੀਆਂ, ਹਾਲਾਂਕਿ ਉਹਨਾਂ ਨੂੰ ਉਹਨਾਂ ਦੇ ਧਰਮ ਤੋਂ ਬੇਦਖਲ ਵੀ ਕਰ ਦਿੱਤਾ ਗਿਆ, ਪਰ ਕੀ ਕਹਿਣਾ ਚਾਹੋਗੇ ਜੋ ਉਹ ਪੰਕਤੀਆਂ ਰਚ ਕੇ ਗਏ ਨੇ?
ਪਤਾ ਕੀ ਗੱਲ ਆ, ਮੈਂ ਜਿਹੜਾ ਕਿਹਾ ਨਾ, ਅਸਲ 'ਚ ਮੈਂ ਜੇ ਦੱਸਿਆ ਵੀ ਅਸੀਂ ਜਿਹੜੇ ਹੈਗੇ ਪਹਿਰਾਵੇ ਦੇ ਧਾਰਮਿਕ ਹਾਂ।
ਹੂੰ ਜੀ।
ਦੇਖੋ, ਮੇਰਾ ਇਹ ਪਹਿਰਾਵਾ ਇੱਕ, ਤੁਹਾਡਾ ਇੱਕ ਪਹਿਰਾਵਾ ਹੈ।
ਜੀ ਬਿਲਕੁਲ।
ਅਗਰ ਮੇਰਾ ਪਹਿਰਾਵੇ ਨਾਲ ਮੇਰਾ ਕਰੈਕਟਰ, ਮੇਰੀ ਸੀਰਤ, ਮੇਰਾ ਕਿਰਦਾਰ ਮੇਲ ਨਹੀਂ ਖਾਂਦਾ, ਮੈਂ ਬਹਿਰੂਪੀ ਹਾਂ।
ਜੀ।
ਧਰਮ ਦੇ ਭੇਸ 'ਚ ਆ ਪਰ ਧਾਰਮਿਕ ਨਹੀਂ ਹੈ ਨਾ।
ਹੂੰ
ਇਹ ਜਦੋਂ ਅਸੀਂ ਧਰਮ ਦੀਆਂ ਸਿੱਖਿਆਵਾਂ ਨੂੰ ਪੜ੍ਹਦੇ ਹਾਂ ਤਾਂ ਉੱਥੇ ਪਿਆਰ ਮੁਹੱਬਤ ਹੀ ਮਿਲਦਾ ਹੈਗਾ, ਉੱਥੇ ਇਨਸਾਨੀਅਤ ਦੀ ਗੱਲ ਕੀਤੀ ਜਾਂਦੀ ਹੈ।
ਹੂੰ ਹੂੰ
ਮੈਂ ਅਕਸਰ ਕਹਿੰਦਾ ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਪਰ ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ।
ਬਿਲਕੁਲ, ਤਾਂ ਹੀ ਕਹਿੰਦੇ ਬੰਦੇ ਬਣੋ।
ਅਸੀਂ ਇਨਸਾਨ ਨਹੀਂ ਬਣੇ। ਹਾਂ, ਬੰਦੇ ਬਣੋ।
ਬਿਲਕੁਲ ਜੀ।
ਮੈਂ ਉਦਾਹਰਨ ਦਿੰਦਾ, ਜਿਵੇਂ ਹੁਣ ਇੱਕ ਬੰਦਾ ਬੀ ਐਮ ਏ ਪਾਸ ਕਰਨੀ ਲਈ ਬੀ ਏ ਪਾਸ ਹੋਣਾ ਜ਼ਰੂਰੀ ਹੈ।
ਬਿਲਕੁਲ,
ਜੇ ਕੋਈ ਬੀ ਏ ਪਾਸ ਕੀਤੇ ਬਿਨਾਂ ਇਹ ਕਹੇ ਮੈਂ ਐਮ ਏ ਪਾਸ, ਆਪਾਂ ਉਹਨੂੰ ਕੀ ਕਹਾਂਗੇ? ਇਹ ਐਮ ਏ ਪਾਸ ਹੈ, ਐਮ ਏ ਨਹੀਂ ਐਮ ਏ ਪਾਸ ਹੈ।
ਐਵੇਂ ਪਤਾ ਜੀ।
ਇਸੇ ਤਰ੍ਹਾਂ ਹੀ ਅਗਰ ਕੋਈ ਇਨਸਾਨ ਬਣੇ ਬਿਨਾਂ ਹੀ ਧਾਰਮਿਕ ਹੋਣ ਦਾ ਦਾਅਵਾ ਕਰਦਾ ਤਾਂ ਐਵੇਂ ਦਾ ਧਾਰਮਿਕ ਹੈ।
ਜੀ, ਇਹ ਕਿਵੇਂ ਦਾ ਰਿਸ਼ਤਾ ਆ ਸਿੱਖ ਤੇ ਮੁਸਲਿਮ ਦਾ? ਜੇ ਦੇਖਿਆ ਜਾਵੇ ਗੁਰੂ ਨਾਨਕ ਸਾਹਿਬ ਤੋਂ ਕਹਿੰਦੇ ਭਾਈ ਮਰਦਾਨਾ ਜੀ ਨਾਲ ਸੀ, ਪਰ ਕਿਵੇਂ ਜਿਹੜੀ ਕਿ ਇਹ ਕਨੈਕਸ਼ਨ ਚੱਲਦਾ ਆਉਂਦਾ ਹੈ?
ਇਹ ਇਹ ਰਿਸ਼ਤਾ ਇਹ ਰਿਸ਼ਤਾ ਲੋਕ ਕਹਿੰਦੇ ਨਾ ਨੌ ਮਾਸ ਦਾ ਰਿਸ਼ਤਾ ਹੈ, ਨਹੀਂ, ਇਹ ਨੌ ਮਾਸ ਦਾ ਰਿਸ਼ਤਾ ਨਹੀਂ, ਇਹ ਤਾਂ ਰੂਹ ਔਰ ਰੂਹ ਔਰ ਸਰੀਰ ਦਾ ਰਿਸ਼ਤਾ ਹੈ, ਆਤਮਾ ਔਰ ਸਰੀਰ ਦਾ।
ਹਾਂ ਜੀ, ਬਿਲਕੁਲ,
ਕਿਉਂ ਨੌਹਾਂ ਨੂੰ ਤਾਂ ਮਾਸ ਨਾਲੋਂ ਅਲੱਗ ਕੀਤਾ ਜਾ ਸਕਦਾ, ਪਰ ਰੂਹ ਨੂੰ, ਆਤਮਾ ਨੂੰ ਸਰੀਰ ਚੋਂ ਨਹੀਂ ਕੱਢਿਆ ਜਾ ਸਕਦਾ।
ਅਲੱਗ ਕੀਤਾ ਜਾ ਸਕਦਾ
ਤੁਸੀਂ ਦੇਖੋ ਵੀ ਜਦੋਂ ਇੱਕ ਕਿਤਾਬ ਹੈ ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ, ਪੰਨਾ ਨੰਬਰ ਅਠੱਤੀ ਹੈ ਉਹਦਾ, ਗੱਜਣ ਵਾਲਾ ਸੁਖਵਿੰਦਰ ਸੁਖਵਿੰਦਰ ਸਿੰਘ ਜੀ ਲਿਖਦੇ ਨੇ ਵੀ ਇੱਕ ਵਾਰੀ ਭਾਈ ਮਰਦਾਨੇ ਦੀ ਮਾਤਾ ਜਿਹੜੀ ਲੱਖੋ ਬੀਬੀ ਸੀ, ਉਹ ਪੈਸੇ ਕੰਨੀਓਂ ਤੰਗ ਸੀ।
ਹੂੰ ਹੂੰ ਜੀ, ਹੂੰ ਹੂੰ
ਉਹ ਆਪਣੇ ਬੇਟੇ ਨੂੰ ਕਹਿ ਰਹੇ ਸੀ ਕਿ ਉਹ ਜ਼ਿਆਦਾ ਮਰਾਸੀ ਥੇ ਨਾ ਮੀਰ ਸਾਹਿਬ ਦੇ, ਉਹ ਗਾ ਕੇ ਗੱਲ ਕਰਦੇ ਨੇ, ਕਿਸੇ ਕੋਠਾ ਕਿਸੇ ਪੱਲਾ ਮੈਨੂੰ ਆਸ ਤੇਰੀ ਅੱਲਾ, ਹੈਨਾ।
ਜੀ,
ਔਰ ਇੱਕ ਮੈਂ ਹੋਰ ਦੱਸਵਾਂ, ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ।
ਹਾਂ ਜੀ,
ਅਸੀਂ ਇੱਥੇ ਹੀ ਭਟਕ ਜਾਂਦੇ ਹਾਂ। ਪਾਣੀ ਨੂੰ ਜਲ ਕਹਿ ਕੇ ਪੀ ਲਓ, ਆਬ ਕਹਿ ਕੇ ਪੀ ਲਓ, ਵਾਟਰ ਕਹਿ ਕੇ ਪੀ ਲਓ, ਨੀਰ ਕਹਿ ਕੇ ਪੀ ਲਓ, ਹੈ ਤਾਂ ਪਾਣੀ ਹੋਈ ਨਾ। ਪਿਤਾ ਕਹਿ ਲਓ, ਅੱਬੂ ਕਹਿ ਲਓ, ਡੈਡੀ ਕਹਿ ਲਓ, ਡੈਡ ਕਹਿ ਲਓ, ਪਾਪਾ ਕਹਿ ਲਓ। ਉਹ ਕਹਿੰਦੀ ਹੈ ਕਿਸੇ ਕੋਠਾ ਕਿਤੇ ਪੱਲਾ ਮੈਨੂੰ ਆਸ ਤੇਰੀ ਅੱਲਾ। ਕੋਲੇ ਹੀ ਗੁਰੂ ਸਾਹਿਬ ਬਾਲ ਅਵਸਥਾ ਵਿੱਚ ਆਪਣੇ ਸੰਗੀ ਜਵਾਕਾਂ ਨਾਲ ਖੇਡ ਰਹੇ ਸੀ, ਤਾਂ ਗੁਰੂ ਸਾਹਿਬ ਨੇ ਜਦੋਂ ਮਾਤਾ ਲੱਖੋ ਬੀਬੀ ਦੇ ਲਈ ਭਾਈ ਮਰਦਾਨੇ ਦੀ ਮਾਤਾ ਦੇ ਮੂੰਹ ਚੋਂ ਇਹ ਬੋਲ ਸੁਣੇ ਤਾਂ ਗੁਰੂ ਸਾਹਿਬ ਨੇ ਫਰਮਾਇਆ, ਵਾਹ, ਸਾਨੂੰ ਵੀ ਅਸੀਂ ਸਾਨੂੰ ਅੱਲਾ, ਸੌਰੀ, ਵਾਹ, ਤੁਸੀਂ ਵੀ ਅੱਲਾ ਦਾ ਆਸਰਾ ਤੱਕਦੇ ਹੋ ਤੇ ਅਸੀਂ ਵੀ ਅੱਲਾ ਦਾ ਆਸਰਾ ਤੱਕਦੇ ਹਾਂ, ਸਾਨੂੰ ਤਾਂ ਅੱਲਾ ਵਾਲਿਆਂ ਦੀ ਬਹੁਤ ਪਿਆਰ ਲੋੜ ਹੈ।
ਹੂੰ ਜੀ,
ਬੀਬੀ ਤੂੰ ਐਂ ਕਰ, ਮੈਨੂੰ ਆਪਣਾ ਪੁੱਤਰ ਦੇ ਦੇ।
ਹਾਂ
ਤੁਸੀਂ ਦੇਖੋ ਵੀ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੇ ਬਾਲ ਅਵਸਥਾ ਅੰਦਰ ਹੀ ਭਾਈ ਮਰਦਾਨੇ ਦੀ ਮਾਤਾ ਤੋਂ ਭਾਈ ਮਰਦਾਨੇ ਨੂੰ ਆਪਣੇ ਲਈ ਮੰਗ ਕੇ ਸਿੱਖ ਮੁਸਲਮਾਨ ਸਾਂਝ ਦੀ ਨੀਂਹ ਰੱਖ ਦਿੱਤੀ ਸੀ।
ਹੂੰ ਇੱਕ ਕਨੈਕਸ਼ਨ ਦੇਖ ਲਓ ਕਿਵੇਂ ਦਾ ਚੱਲਿਆ ਆ ਰਿਹਾ ਆ ਵੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਭਾਈ ਮਰਦਾਨਾ ਸੀ ਜੀ, ਤੇ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਹੁੰਦੀ ਆ ਤਾਂ ਜਿੱਥੇ ਅਸੀਂ ਗੱਲ ਕਰਦੇ ਕਿ ਜਦੋਂ ਭਾਈ ਲੱਖੀ ਸ਼ਾਹ ਵੰਜਾਰਾ ਜੀ ਨੇ ਗੁਰੂ ਸਾਹਿਬ ਜੀ ਦਾ ਧੜ ਚੱਕਿਆ, ਭਾਈ ਜੈਤਾ ਜੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸੀਸ ਚੱਕਿਆ, ਤਾਂ ਕਿਤੇ ਨਾ ਕਿਤੇ ਸਾਥ ਦੇਣ ਵਾਲੇ, ਰਖਵਾਲੀ ਕਰਨ ਵਾਲੇ ਵੀ ਪੀਰਾਂ ਦੀ ਜਗ੍ਹਾ ਹੀ ਸੀ, ਪੀਰ ਹੀ
ਜੀ ਪਤਾ ਕੀ ਗੱਲ ਹੈ, ਜਦੋਂ ਉਸ ਸਾਜਨਹਾਰ ਨੇ ਇਸ ਸੰਸਾਰ ਦੀ ਸਾਜਨਾ ਕੀਤੀ ਤੇ ਇਹ ਧਰਤੀ ਤੇ ਇਨਸਾਨੀ ਜ਼ਿੰਦਗੀ ਨੂੰ ਵਜੂਦ ਬਖਸ਼ਿਆ, ਤਾਂ ਨੇਕੀ ਔਰ ਬਦੀ, ਸੱਚ ਔਰ ਝੂਠ, ਤੇ ਹੱਕ ਤੇ ਕੂੜ ਨਾਲ ਨਾਲ ਚੱਲਦਾ ਰਿਹਾ ਹੈ।
ਜੀ। ਹਾਂ ਜੀ,
ਤੇ ਇਸੇ ਤਰ੍ਹਾਂ ਹੀ ਜਿਹੜੇ ਸੰਸਾਰ ਦੇ ਲੋਕ ਉਹ ਦੋ ਭਾਗਾਂ 'ਚ ਵੰਡੇ ਜਾਂਦੇ ਨੇ।
ਬਿਲਕੁਲ।
ਉਹ ਧਰਮਾਂ ਦੇ ਨਾਮ ਤੇ ਨਹੀਂ ਵੰਡੇ ਜਾਂਦੇ, ਕੌਮਾਂ ਦੇ ਨਾਮ ਤੇ, ਉਹ ਨੇਕੀ ਔਰ ਬਦੀ ਵੰਡੇ ਜਾਂਦੇ ਨੇ। ਤੇ ਇਸੇ ਕਰਕੇ ਕਹਿਣਾ ਵੀ ਹਰ ਕੌਮ ਵਿੱਚ ਚੰਗੇ ਬੁਰੇ ਲੋਕ ਹੋਏ ਨੇ। ਦੋ ਚਾਰ ਆਦਮੀਆਂ ਦੀ ਨੇਕੀ ਤੋਂ ਸਾਰੀ ਕੌਮ ਨੇਕ ਨਹੀਂ ਬਣ ਜਾਂਦੀ, ਦੋ ਚਾਰ ਬੁਰਾ- ਆਦਮੀਆਂ ਤੋਂ ਬੁਰਾਈ ਤੋਂ ਸਾਰੀ ਕੌਮ ਬੁਰੀ ਨਹੀਂ ਹੋ ਸਕਦੀ।
ਕੋਈ ਕਟਵਾਉਣ ਵਾਲਾ ਵੀ ਹੈ ਤੇ ਕੋਈ ਸ਼ਹੀਦ ਕਰਨ ਵਾਲੇ ਪੀਰ ਬੁੱਧੂ ਸ਼ਾਹ ਜੀ ਨੇ, ਜਿਨ੍ਹਾਂ ਨੇ ਆਪਣੇ ਪੂਰਾ ਪਰਿਵਾਰ
ਜੀ ਜੀ ਬਿਲ- ਬਿਲਕੁਲ ਦੇਖੋ, ਮੈਂ ਹਾਂ ਪੀਰ ਬੁੱਧੂ ਸ਼ਾਹ ਦੇਖੋ ਜੀ, ਆਪਣੇ ਘਰ ਦੇ ਅੱਠ ਜੀ ਗੁਰੂ ਸਾਹਿਬ ਲਈ ਸ਼ਹੀਦ ਕਰਵਾਏ।
ਜੀ ਸੱਤ ਸੌ ਮੁਰੀਦ।
ਠੀਕ ਹੈ ਨੀ, ਸੱਤ ਸੌ ਮੁਰੀਦ।
ਜੀ।
ਤੇ ਬਾਅਦ ਚ ਗੁਰੂ ਸਾਹਿਬ ਆਪ ਵੀ ਸ਼ਹੀਦ ਹੋ ਗਏ। ਗੁਰੂ ਸਾਹਿਬ ਦੇ ਕੋਈ ਲੜਾਈ, ਉਹਨੇ ਪੀਰ ਬੁੱਧੂ ਸ਼ਾਹ ਦੇ ਕੋਈ ਲੜਾਈ ਨਹੀਂ ਸੀ।
ਜੀ।
ਲੜਾਈ ਤਾਂ ਭੰਗਾਣੀ ਦੇ ਮੈਦਾਨ 'ਚ ਅਠਾਰਾਂ ਸਤੰਬਰ ਅਠਾਰਾਂ ਸੌ ਸੋਲਾਂ ਸੌ ਅਠਾਸੀ ਹੋਈ ਸੀ। ਉਹ ਪਹਾੜੀ ਰਾਜਿਆਂ ਦੇ ਵਿਚਕਾਰ ਤੇ ਗੁਰੂ ਸਾਹਿਬ ਵਿਚਕਾਰ ਸੀ।
ਤੇ ਕੋਟਲਾ ਨਿਹੰਗ ਖਾਂ ਜੀ ਕਿਵੇਂ ਦੇ ਸੀ ਕਿ ਆਪਣੀ ਬੀਬੀ ਅ, ਬੇਟੀ ਬੀਬੀ ਮੁਮਤਾਜ਼ ਜੀ
ਮੁਮਤਾਜ਼ ਨੂੰ, ਹਾਂ, ਸੋਲਾਂ ਸਾਲ ਦੀ ਬੇਟੀ ਨੂੰ ਦੇਖੋ ਉਹਨਾਂ ਦੇ ਕਮਰੇ 'ਚ ਭੇਜ ਦਿੰਦੇ ਨੇ। ਬਹੁਤ ਸਾਰੇ ਇਤਿਹਾਸਕਾਰ ਲਿਖਦੇ ਨੇ ਕਿ ਉਸ ਵੇਲੇ ਅ, ਬਚਿੱਤਰ ਸਿੰਘ ਸੀ, ਲੇਕਿਨ ਕਈ ਇਤਿਹਾਸਕਾਰ ਲਿਖਦੇ ਨੇ ਉਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਕਮਰੇ 'ਚ ਮੌਜੂਦ ਸੀ।
ਜੀ।
ਦੇਖੋ, ਉਸ ਵੇਲੇ ਆਪਣੀ ਕੁਆਰੀ ਧੀ ਨੂੰ ਭੇਜਣਾ ਔਰ ਇਹ ਕਹਿਣਾ ਮੇਰੇ ਧੀ ਧੀ ਜਵਾਈ।
ਹਾਂ ਸਾਰੀ ਉਮਰ ਹੀ
ਤੁਸੀਂ ਦੇਖੋ, ਨਹੀਂ ਇਹ ਤਾਂ ਬਾਅਦ ਦੀ ਗੱਲ, ਅਗਰ ਉਹ ਫੌਜ ਉਹਨਾਂ ਦਾ ਕਮਰਾ ਘੁਲਾ ਕੇ ਦੇਖ ਲੈਂਦੀ ਤਾਂ ਉਹ ਲੜਕੀ ਦਾ ਕੀ ਹਾਲ ਕਰਦੇ ਜੋ ਪੁਲਿਸ ਫੌਜ ਕਰਦੀ ਹੈ, ਔਰ ਉਹ ਬੰਦੇ ਦਾ ਕੀ ਹਾਲ ਕਰਦੀ।
ਜੀ
ਉਹਨੇ ਏਡੀ ਵੱਡੀ ਕੁਰਬਾਨੀ ਦਿੱਤੀ ਕਿ ਆਪਣੀ ਕੁਆਰੀ ਧੀ ਦੀ ਦਿੱਤੀ ਦਾਅ ਤੇ ਲਗਾਤੀ।
ਬਿਲਕੁਲ। ਸੋ ਬਹੁਤ ਧੰਨਵਾਦ ਜੀ, ਬੜੇ ਇਤਿਹਾਸ ਦੇ ਪੰਨਿਆਂ ਦੇ ਨਾਲ ਸਾਨੂੰ ਜਾਣੂ ਕਰਵਾਉਂਦੇ ਨੇ ਜੋ ਕਦੇ ਸਾਡੇ ਅੱਖੋਂ ਪਰੋਖੇ ਹੋ ਜਾਂਦੇ ਨੇ। ਤਾਂ ਅੱਜ ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਸਾਹਿਬ ਤੋਂ ਜਿੱਥੇ ਚੱਲਿਆ ਆਉਂਦਾ ਰਿਸ਼ਤਾ ਅਹ, ਮੁਸਲਮਾਨ ਦਾ, ਉਹੀ ਅੱਜ ਵੀ ਬਰਕਰਾਰ ਹੈ। ਅੱਜ ਵੀ ਤੁਸੀਂ ਦੇਖ ਸਕਦੇ ਹੋ ਅਹ, ਕਿ ਮਲੇਰਕੋਟ ਦੀ ਧਰਤੀ ਤੋਂ ਖਾਸ ਤੌਰ ਤੇ ਆਪ ਡਾਕਟਰ ਨਸੀਰ ਅਖਤਰ ਜੀ ਆਉਂਦੇ ਨੇ, ਸੇਵਾਵਾਂ ਕਰਦੇ ਨੇ, ਲੰਗਰ ਲਾਉਂਦੇ ਨੇ, ਸਜਦਾ ਕਰਦੇ ਨੇ, ਤਾਂ ਫਿਰ ਇਸ ਧਰਤੀ ਤੋਂ ਅੱਗੇ ਚਾਲੇ ਪਾਉਂਦੇ ਨੇ। ਸੋ ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਅਗਲੇ ਸੁਨੇਹੇ ਨਾਲ ਜਲਦੀ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।